ਮੈਂ ਸਮਝਦਾ ਵੀ ਬੋਲਣਾ ਹੀ ਸੌਖਾ, ਗੱਲਾਂ ਕਰਨੀਆਂ ਹੀ ਸੌਖੀਆਂ ਨੇ। ਜਾਂ ਰਾਹ ਪਿਆ ਜਾਣੇ ਤੇ ਜਾਂ ਵਾਹ ਪਿਆ ਜਾਣੇ। ਅਸਲੀ ਸਵਾਦ ਤੇ ਉਹਨਾਂ ਨੂੰ ਆਉਂਦਾ ਜਿਹੜੇ ਰਾਹ ਪਏ ਆ ਜਾਂ ਵਾਹ ਪਏ ਆ। ਮੇਰੇ ਵਾਂਗ ਗੱਲਾਂ ਕਰਨ ਵਾਲੇ ਤੇ ਬਥੇਰੇ ਆਏ, ਕਈ ਆਉਣਗੇ, ਕਈ ਜਾਣਗੇ, ਇੱਥੇ ਕਮੀ ਥੋੜ੍ਹੀ ਆ। ਇਹ ਐਦਾਂ ਦੀ ਜ਼ਮਾਨੇ ਦੀ ਦੁਨੀਆ ਆ। ਤੁਸੀਂ ਕੋਈ ਸੱਚ ਬੋਲੋ ਤੇ ਤੁਹਾਨੂੰ ਲਿਖਿਆ ਵਿਖਾਉਣਾ ਪੈਣਾ ਵੀ ਲਿਖਿਆ ਕਿੱਥੇ ਆ, Proof ਦੇਣਾ ਪਏਗਾ। ਤੁਸੀਂ ਝੂਠ ਬੋਲੋ, ਦੁਨੀਆ ਅੱਖਾਂ ਬੰਦ ਕਰਕੇ ਸੁਣੇਗੀ। ਇਹੋ ਜਿਹਾ ਜ਼ਮਾਨਾ ਆ। ਤੇ ਖਾਲਸਾ ਜੀ, ਫਿਰ ਜਦੋਂ ਦੋਵੇਂ ਉਹ ਮਾਈਆਂ ਸ਼ਹੀਦ ਹੋ ਗਈਆਂ, ਸੂਬੇਦਾਰ ਨੇ ਆਖਿਆ ਬੱਚੇ ਫੜ ਲਓ, ਇਹ ਬੱਚੇ ਵੀ ਮਾਰ ਦਿਓ, ਸਿਰ ਕਲਮ ਕਰ ਦਿਓ। ਤੇ ਭਾਈ ਜੈ ਸਿੰਘ ਸਾਹਿਬ ਨੇ ਆਖਿਆ ਪੁੱਤਰੋ ਡੋਲਿਓ ਨਾ, ਮਰਨਾ ਤਾਂ ਹੈ ਹੀ। ਕਈ ਹਸਪਤਾਲ 'ਚ ਮਰ ਗਏ, ਕੌਣ ਯਾਦ ਕਰਦਾ ਆ? ਕਈ ਸੜਕ ਥੱਲੇ ਮਰ ਗਏ, ਕਿਤੇ ਗੱਡੀ ਲੰਘ ਗਈ, ਕੋਈ ਕੁਝ ਆ ਗਿਆ, ਕਦੀ ਕੁਝ ਹੋ ਗਿਆ, ਕੋਈ ਹਾਰਟ ਅਟੈਕ ਨਾਲ ਮਰ ਗਿਆ, ਕੋਈ ਬਿਮਾਰੀ ਨਾਲ ਮਰ ਗਿਆ। ਕਈ ਮਰਦੇ, ਸਾਰੇ ਹੀ ਮਰਦੇ, ਕਿਹੜਾ ਬਚਿਆ, ਰਹਿ ਕੌਣ ਗਿਆ? ਕਿੰਨੇ ਕੁ ਯਾਦ ਨੇ? ਆਪਣੀਆਂ ਪੁਸ਼ਤਾਂ ਵੇਖ ਲਓ, ਜਿਨ੍ਹਾਂ ਨੇ ਕੁਝ ਨਹੀਂ ਨਾ ਕੀਤਾ, ਜਿਨ੍ਹਾਂ ਨੇ ਕੋਈ ਧਰਮ ਕਰਮ ਨਹੀਂ ਕੀਤਾ, ਸਾਨੂੰ ਯਾਦ ਨਹੀਂ ਸਾਡੇ ਵੱਡੇ ਕੌਣ ਸੀ, ਸਾਨੂੰ ਕਿਸੇ ਨੂੰ ਨਹੀਂ ਪਤਾ। ਆਪਣੇ ਦਾਦੇ ਦਾ ਪਤਾ ਹੋਊ, ਪੜਦਾਦੇ ਦਾ ਪਤਾ ਹੋਊ, ਲੱਕੜ ਦਾਦੇ ਦਾ ਕਿਸੇ ਨੂੰ ਵੀ ਨਹੀਂ ਪਤਾ। ਇੰਨੀ ਕੁ ਸਾਡੀ ਸਿਮਰਤੀ ਆ। ਪਰ ਜਿਨ੍ਹਾਂ ਕੁਰਬਾਨੀਆਂ ਕੀਤੀਆਂ, ਅੱਜ ਤੁਸੀਂ ਸੁਣਨ ਡਏ ਜੇ ਨਾ, ਉਹਨਾਂ ਨੇ ਕੀ ਕੁਝ ਕੀਤਾ। ਭਾਈ ਜੈ ਸਿੰਘ ਨੇ ਆਖਿਆ ਪੁੱਤਰੋ ਮਰਨਾ ਤੇ ਇੱਕ ਦਿਨ ਹੈ, ਧਰਮ ਤੋਂ ਹੀਣ ਹੋ ਕੇ ਮਰਨ ਨਾਲੋਂ ਚੰਗਾ ਵਾ ਧਰਮ 'ਚ ਰਹਿ ਕੇ ਅਣਖ ਨਾਲ ਮਰਨਾ, ਸ਼ਾਨ ਦੇ ਨਾਲ ਮਰਨਾ, ਗੁਰੂ ਲਈ ਮਰਨਾ। ਓਦਾਂ ਮਰਨ ਦਾ ਕੋਈ ਲਾਹਾ ਨਹੀਂ। ਜੇ ਸਿਖਾਉਣ ਵਾਲਾ ਹੀ ਇਦਾਂ ਦਾ ਸੀ, ਸਿੱਖਣ ਵਾਲੇ ਤੇ ਆਪੇ ਹੀ ਤਗੜੇ ਹੋਣਗੇ ਨਾ। ਜੇ ਸਿਖਾਉਣ ਵਾਲਾ ਮਾਈ ਪਕਾਵੇ ਪ੍ਰਸ਼ਾਦੇ ਪਾਠ ਕਰਕੇ, ਬੱਚੇ ਆਪੇ ਹੀ ਪਾਠ ਕਰਨ। ਤੇ ਮਾਈ ਵੇਖੇ ਵੀ ਕਭੀ ਸਾਸ ਵੀ ਕਭੀ ਬਹੂ ਹੋਤੀ ਥੀ, ਉਹ ਟੀਵੀ 'ਚ ਵੜੀ ਰਵੇ, ਚੈਨਲ ਵੇਂਹਦੀ ਰਵੇ, ਬੱਚਿਆਂ ਵੀ ਉਹ ਕੁਝ ਹੀ ਵੇਖਣਾ। ਜੇ ਝੂਠ ਹੈ ਤਾਂ ਕਹੋ, ਬੱਚੇ ਦੀ ਜਿੱਦਾਂ ਦੀ ਮਾਈ ਹੋਊ ਉਦਾਂ ਦਾ ਬੱਚਾ ਹੋਊਗਾ। ਇਹ ਗੱਲ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ 'ਚ ਆ। 26 ਸਾਲ 9 ਮਹੀਨੇ 13 ਦਿਨ ਜੇ ਸਤਿਗੁਰੂ ਜੀ ਭੋਰੇ 'ਚ ਬੈਠੇ ਨੇ, ਧੰਨ ਮਾਤਾ ਗੁਜਰੀ ਜੀ ਤੇ ਮਾਤਾ ਗੁਜਰੀ ਜੀ ਦੀ ਸੱਸ ਮਾਂ ਸ਼੍ਰੀ ਮਾਤਾ ਨਾਨਕੀ ਜੀ, ਨੌ ਸੱਸ ਨਹੀਂ ਮਾਵਾਂ ਧੀਆਂ ਬਣ ਕੇ ਰਹੀਆਂ। ਜੇ ਸਾਹਿਬ ਜੀ ਅੰਦਰ ਬੰਦਗੀ ਕਰਦੇ ਰਹੇ, ਦੋਵਾਂ ਜਾਣੀਆਂ ਬਾਹਰ ਪਹਿਰਾ ਦਿੱਤਾ, ਐਡੀ ਬੰਦਗੀ ਕੀਤੀ ਆ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਏ। ਜਿਸ ਮਾਂ ਪਿਓ ਦੀ ਬੰਦਗੀ ਹੋਵੇ, ਉਹਦੀ ਕੁੱਖ 'ਚ ਸਾਧੂ ਆਉਂਦਾ, ਉਹਦੀ ਕੁੱਖ 'ਚ ਸੂਰਮਾ ਆਉਂਦਾ, ਦਾਨੀ ਆਉਂਦਾ, ਭਗਤ ਆਉਂਦਾ। ਨਹੀਂ ਤੇ ਫਿਰ ਸਾਹਿਬ ਜੀ ਕਹਿਣ ਡੇ, ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੌਰੂ ਜਿੰਨਾਂ ਦਾ ਸਿਕਦਾਰ। ਮੈਂ ਤੇ ਵੇਖੇ ਆ, ਆ ਜੋੜ ਮੇਲਾ ਆਉਂਦਾ ਨਾ, ਉਹ ਰਾਤ ਨੂੰ ਲਾਲ ਜੇ ਸਿੰਗ ਲਾ ਕੇ ਭੂੰ ਭੂੰ ਕਰਦੇ ਤੁਰੇ ਫਿਰਨ ਡੇ ਹੁੰਦੇ ਸਾਰੇ। ਕਈ ਬੰਦੇ ਵੇਖੇ ਮੈਂ ਇਦਾਂ। ਇਹ ਉਹੋ ਹੀ ਨੇ ਜਿਨ੍ਹਾਂ ਨੂੰ ਸਤਿਗੁਰੂ ਕਹਿਣ ਡੇ ਜਿੰਨਾਂ ਦਾ ਅਵਤਾਰ। ਜੇ ਬੰਦਗੀ ਨਾ ਹੋਈ ਨਾ ਮਾਂ ਪਿਓ ਦੀ, ਫਿਰ ਇਹੋ ਕੁਝ ਹੀ ਜੰਮਣਾ, ਜੰਮੀ ਚੱਲੋ। ਗੱਲ ਤਾਂ ਹੈ ਕੌੜੀ, ਪਰ ਮੈਂ ਥੋੜੀ ਕਹੀ ਆ, ਗੁਰੂ ਨਾਨਕ ਸਾਹਿਬ ਕਹਿੰਦੇ ਆ।
ਖਾਲਸਾ ਜੀ, ਉਹ ਸਿੱਖ ਸੀ, ਸਿੰਘ ਸੀ, ਗੁਰੂ ਦਾ ਸੀ, ਗੁਰੂ ਤੇ ਭਰੋਸਾ ਸੀ, ਗੁਰੂ ਦੀ ਸਿੱਖੀ ਦੀ ਸਾਰ ਸੀ। ਉਹਨੇ ਆਖਿਆ, ਪੁੱਤਰੋ, ਮਰਨਾ ਤੇ ਹੈ ਹੀ ਆ, ਕਿਤੇ ਐਵੇਂ ਐਵੇਂ ਡੋਲ ਕੇ ਨਾ ਮਰ ਜਿਓ। ਇੱਕ ਬੰਨੇ ਦੀ ਲਾਹਣਤਾਂ ਦੀ ਜ਼ਿੰਦਗੀ ਆ, ਦੂਜੇ ਬੰਨੇ ਮਰਦਾਂ ਦੀ ਮੌਤ। ਇੱਕ ਬੰਨੇ ਲਾਲਚ, ਦੂਜੇ ਬੰਨੇ ਗੁਰੂ। ਇੱਕ ਬੰਨੇ ਇਹਦੇ ਪੈਰ ਜਿੱਥੇ ਪਿਆ ਗੁਰੂ ਤੋਂ ਬੇਮੁਖ, ਅਗਲੇ ਬੰਨੇ ਗੁਰੂ ਦੀ ਗੋਦ ਆ। ਇਹਦੀ ਧਮਕੀਆਂ ਡਰਾਵਿਆਂ ਦੀ ਪਰਵਾਹ ਨਾ ਕਰਿਓ।